ਤਾਂ ਮੈਂ ਦੇਖਿਆ ਕਿ ਜਿੰਨੇ ਫੈਸਲੇ ਐਲਾਨੇ, ਉਹ ਲਗਭਗ ਉਹ ਸੀ ਜਿਨ੍ਹਾਂ ਤੋਂ ਪੰਜਾਬ ਵਾਕਫ ਹੈ ਕਿ ਪ੍ਰਤੀ ਏਕੜ ਦੇ ਹਿਸਾਬ ਨਾਲ ਸਭ ਤੋਂ ਵੱਧ ਮੁਆਵਜ਼ਾ ਅਸੀਂ ਦੇਣ ਜਾ ਰਹੇ ਹਾਂ 20,000। 20,000 ਨਾਲ ਘਰ ਪੂਰਾ ਹੋ ਜਾਊਗਾ ਉਸ ਪਰਿਵਾਰ ਦਾ? 4 ਲੱਖ ਦੇ ਵਿੱਚ 2 ਲੱਖ ਕੇਂਦਰ ਦਾ, 2 ਲੱਖ ਤੁਹਾਡਾ, 6 ਲੱਖ ਨਹੀਂ ਹੈ ਕਿ ਤੁਸੀਂ ਕਹੋਗੇ ਪ੍ਰਧਾਨ ਮੰਤਰੀ 2 ਲੱਖ ਐਲਾਨ ਗਏ ਸੀ ਮ੍ਰਿਤਕਾਂ ਲਈ ਤੇ 4 ਲੱਖ ਮੁੱਖ ਮੰਤਰੀ ਨੇ ਐਲਾਨੇ। ਨਹੀਂ, ਸਰਕਾਰ ਲੋਕਾਂ ਨਾਲ ਨਹੀਂ ਖੜੀ, ਲੋਕ ਆਪਣੇ ਲੋਕਾਂ ਨਾਲ ਖੜੇ, ਪੰਜਾਬ ਆਪਣੇ ਪੰਜਾਬ ਨਾਲ ਖੜਿਆ। ਪੰਜਾਬ ਨੂੰ ਹੜ੍ਹਾਂ ਦੀ ਮੁਸੀਬਤ ਚੋਂ ਕੱਢਣ ਦੇ ਲਈ ਪੰਚਾਇਤਾਂ ਦੇ ਖਾਤਿਆਂ 'ਚ ਪਏ ਪੈਸੇ ਵਰਤੇ ਜਾਣਗੇ। ਹੁਣ ਇਹਨਾਂ ਦੀ ਨਿਗਾਹ ਪੰਜਾਬ ਦੀਆਂ ਪੰਚਾਇਤਾਂ ਕੋਲ ਪਏ 618 ਕਰੋੜ ਤੇ ਪੈ ਗਈ ਤੇ ਉਹ ਚੋਂ 30 ਕਰੋੜ ਮੰਗ ਲਿਆ, ਕਹਿੰਦੇ 5% ਸਾਨੂੰ ਦੇ ਦਿਓ। ਕੰਗਣਾ ਨੂੰ ਸੁਪਰੀਮ ਕੋਰਟ ਤੋਂ ਰਾਹਤ ਦੇਣ ਤੋਂ ਇਨਕਾਰ, ਕਿਹਾ ਆਪਣੇ ਟਵੀਟ 'ਚ ਤੁਸੀਂ ਮਸਾਲਾ ਪਾਇਆ, ਚੀਟ ਕੀਤਾ, ਤੁਹਾਡੀ ਸਫਾਈ ਨਹੀਂ ਮੰਨੀ ਜਾ ਸਕਦੀ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਹੜ੍ਹ ਦੇ ਮਾਮਲੇ 'ਚ ਅੱਜ ਹੰਗਾਮੀ ਬੈਠਕ ਕੀਤੀ ਪੰਜਾਬ ਦੇ ਮੁੱਖ ਮੰਤਰੀ bhagwantmann ਜੀ ਨੇ। ਪੰਜਾਬ ਉਮੀਦ ਕਰ ਰਿਹਾ ਸੀ ਕਿ ਚਲੋ ਜੋ ਖੈਰ ਸੂਬੇ ਦੇ ਖਜ਼ਾਨੇ ਲਈ, ਹੜ੍ਹ ਪੀੜਤ ਖੇਤਰ ਲਈ ਪ੍ਰਧਾਨ ਮੰਤਰੀ ਜੀ ਨਹੀਂ ਪਾ ਕੇ ਗਏ, ਉਹ ਖੈਰ ਸ਼ਾਇਦ bhagwantmann ਜੀ ਪਾ ਦੇਣ। ਪੰਜਾਬ ਦੇ ਮੁੱਖ ਮੰਤਰੀ ਨੇ, ਸੂਬੇ ਦੇ ਲਾਣੇਦਾਰ ਨੇ, ਤੇ ਇਸ ਨਾਤੇ ਉਹ ਕਹਿੰਦੇ ਕਿ ਮੈਂ ਪੰਜਾਬ ਦਾ ਜ਼ਿਮੀਂਦਾਰਾਂ ਦਾ ਪੁੱਤ ਹੈ, ਖੇਤਾਂ ਤੋਂ ਆਉਣਾ ਹੈ, ਸਾਡੇ ਵੀ ਖੇਤ ਆ ਜਾਂਦੇ ਸੀ ਪਾਣੀ ਦੀ ਮਾਰ ਹੇਠ, ਐ ਫਿਰ ਜਿੱਦਣ ਚੁੱਲ੍ਹਾ ਨਹੀਂ ਮਘਣਾ ਸਾਨੂੰ ਪਤਾ ਲੱਗ ਜਾਣਾ ਕਿ ਲੈ ਵੀ ਅੱਜ ਪਾਣੀ ਚੜ੍ਹ ਗਿਆ, ਤੇ ਇਸ ਲਈ ਮੈਂ ਪੰਜਾਬ ਦੇ ਕਿਸੇ ਪਿੰਡ ਦੇ ਕਿਸੇ ਘਰ ਦਾ ਚੁੱਲ੍ਹਾ ਨਹੀਂ ਕਹਿੰਦੇ ਬੁਝਣ ਦੇਣਾ। ਸੋ ਮੁੱਖ ਮੰਤਰੀ ਸਾਹਿਬ ਨੇ ਹੰਗਾਮੀ ਬੈਠਕ ਕੀਤੀ। ਹੰਗਾਮੀ ਬੈਠਕ ਦੇ ਵਿੱਚ ਬਹੁਤ ਆਸਾਂ ਉਮੀਦਾਂ ਸੀ ਕਿ ਮੁੱਖ ਮੰਤਰੀ ਸਾਹਿਬ, ਕਿਉਂਕਿ ਅੱਜ ਕਹਿੰਦੇ ਕਿ ਮੈਂ ਸਾਰੇ ਡੀਸੀ ਬੁਲਾ ਲਏ, ਸਾਰੇ ਅਧਿਕਾਰੀ ਬਿਠਾ ਲਏ, ਸਾਰਾ ਅਮਲਾ ਫੱਲਾ ਬਿਠਾ ਲਿਆ, ਮੈਂ ਹਦਾਇਤਾਂ ਕਰਤੀਆਂ ਕਿ ਤੁਰੰਤ ਠੀਕ ਕਰੋ, ਦਵਾਈਆਂ ਦਾ ਪ੍ਰਬੰਧ ਹੋ ਗਿਆ, ਆਹ ਪ੍ਰਬੰਧ ਹੋ ਗਿਆ, ਪਸ਼ੂਆਂ ਵਾਲਾ ਪ੍ਰਬੰਧ ਮੈਂ ਪੁੱਛ ਲਿਆ, ਮਰੇ ਹੋਏ ਕਿੱਥੇ ਸੰਭਾਲਣੇ, ਕਿਵੇਂ, ਸਾਰਾ ਕੁਝ ਹੋ ਗਿਆ। ਤੇ ਪਰ ਜਦੋਂ ਇਸ ਬੈਠਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ, ਜਿਸ 'ਚ ਉਹਨਾਂ ਨੇ ਆਪਣੀ ਬੈਠਕ ਦੇ ਫੈਸਲੇ ਐਲਾਨਣੇ ਸੀ, ਤਾਂ ਮੈਂ ਦੇਖਿਆ ਕਿ ਜਿੰਨੇ ਫੈਸਲੇ ਐਲਾਨੇ ਉਹ ਲਗਭਗ ਉਹ ਸੀ ਜਿਨ੍ਹਾਂ ਤੋਂ ਪੰਜਾਬ ਵਾਕਫ ਹੈ। ਜੋ ਤੁਸੀਂ ਪਹਿਲਾਂ ਐਲਾਨ ਚੁੱਕੇ ਹੋ ਜਾਂ ਤੁਹਾਡੇ ਵਿੱਤ ਮੰਤਰੀ ਸਾਹਿਬ ਐਲਾਨ ਚੁੱਕੇ ਨੇ ਜਾਂ ਸਰਕਾਰੀ ਹੁਕਮ ਜਾਰੀ ਹੋ ਚੁੱਕੇ ਨੇ, ਸਾਰਾ ਕੁਝ ਹੋਈ ਸੀ, ਉਹ 'ਚ ਨਵਾਂਪਣ ਕੁਝ ਨਹੀਂ ਸੀ। ਮਤਲਬ bhagwantmann ਜੀ ਨੇ ਅੱਜ ਪੁਰਾਣੀ ਕੜ੍ਹੀ ਨੂੰ ਫਿਰ ਤੜਕਾ ਲਾਇਆ।
ਕਹਿੰਦੇ ਜੀ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਪ੍ਰਤੀ ਏਕੜ ਦੇ ਹਿਸਾਬ ਨਾਲ ਸਭ ਤੋਂ ਵੱਧ ਮੁਆਵਜ਼ਾ ਅਸੀਂ ਦੇਣ ਜਾ ਰਹੇ ਹਾਂ, 20,000। 20,000 ਰੁਪਈਆ ਕਹਿੰਦੇ ਅਸੀਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੇਣ ਜਾ ਰਹੇ ਹਾਂ ਜੀ। ਇਹ ਇਤਿਹਾਸ 'ਚ ਪਹਿਲੀ ਵਾਰ ਹੈ, ਅੱਜ ਤੱਕ ਕਦੇ ਨਹੀਂ ਇਦਾਂ ਹੋਇਆ। ਇਹਨੂੰ ਸਭ ਤੋਂ ਵੱਧ ਮੁਆਵਜ਼ਾ ਦੱਸ ਰਹੇ ਨੇ। ਤੁਸੀਂ ਕਹਿੰਦੇ ਹੋ ਮੈਂ ਖੇਤਾਂ ਦਾ ਪੁੱਤ ਹਾਂ, ਮੈਂ ਜ਼ਿਮੀਂਦਾਰਾਂ ਦਾ ਮੁੰਡਾ ਹਾਂ, ਮੈਂ ਪਿੰਡਾਂ 'ਚੋਂ ਆਉਣਾ ਹੈ, ਸਾਡੇ ਵੀ ਖੇਤ ਡੁੱਬਦੇ ਸੀ, ਫਸਲ ਬਰਬਾਦ ਹੁੰਦੀ ਸੀ। ਪੰਜਾਬ 'ਚ 6 ਮਹੀਨੇ ਦੀ ਇੱਕ ਕਿੱਲੇ ਪਿੱਛੇ ਫਸਲ ਦਾ ਮੁੱਲ 20,000 ਪਾਉਂਗੇ ਜੀ? ਜੇ ਤੁਸੀਂ ਪਿੰਡਾਂ ਤੋਂ ਆਉਂਦੇ ਹੋ, ਜੇ ਤੁਸੀਂ ਖੇਤਾਂ ਦੇ ਪੁੱਤ ਹੋ, ਤੇ ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ 20,000 ਨਾਲ ਘਰ ਪੂਰਾ ਹੋ ਜਾਊਗਾ ਉਸ ਪਰਿਵਾਰ ਦਾ। ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਤੈਅ ਕਰਤਾ ਆ, ਮੁਆਵਜ਼ਾ ਪਿਆ 37,500 ਰੁਪਈਆ ਪ੍ਰਤੀ ਪਸ਼ੂ, ਜਿਹੜਾ ਬੜਾ ਪਸ਼ੂ, ਮਤਲਬ ਮੈਂਸ ਤੋਂ, ਗਊ ਤੋਂ ਉਹਨਾਂ ਦਾ ਹਵਾਲਾ ਸੀ। ਮੈਨੂੰ ਜੀ ਕੋਈ ਲੱਖ ਸਵਾ ਲੱਖ ਤੋਂ ਘੱਟ ਮੈਂਸ ਲਿਆ ਕੇ ਦਿਖਾ ਦਿਓ ਮੁੱਖ ਮੰਤਰੀ ਸਾਹਿਬ, ਦੁੱਧ ਵਾਲੀ, ਜਿਹੋ ਜਿਹੀਆਂ ਹੜੀਆਂ ਨੇ ਉਹਨਾਂ ਦੀਆਂ, ਜਿਹੋ ਜਿਹੀਆਂ ਰੁੜੀਆਂ ਨੇ ਹੋਈਆਂ, ਜਿਹੋ ਜਿਹੀਆਂ ਮਰ ਗਈਆਂ ਉਹਨਾਂ ਦੀਆਂ, ਲਿਆ ਦਿਓ, ਦਿਓ ਅਫਸਰਾਂ ਨੂੰ ਪੈਸੇ। ਕਿਆ 37,500 ਰੁਪਇਆ ਚੱਕੋ ਤੇ ਜਾਓ ਮੰਡੀ ਦੇ ਵਿੱਚ, ਪਸ਼ੂ ਮੰਡੀਆਂ 'ਚ, ਉਹਨਾਂ ਨੂੰ ਉਹੀ ਜਿਹੀਆਂ ਮੈਸਾਂ ਜਿਹੜੀਆਂ ਉਹਨਾਂ ਨੂੰ ਪਸੰਦ ਆਉਂਦੀਆਂ ਲੈ ਕੇ ਦੇ ਦਿਓ, ਲੱਗ ਜੂ ਪਤਾ ਤੁਹਾਨੂੰ। ਚਲੋ ਅਸੀਂ ਜੀ ਇਹਦਾ ਵੀ ਵੱਧ ਦਿਆਂਗੇ ਜੀ, ਜਿਹੜਾ ਘਰਾਂ ਦਾ ਨੁਕਸਾਨ ਹੋ ਗਿਆ ਜੀ ਉਹ ਵੀ ਅਸੀਂ 40-40 ਹਜ਼ਾਰ ਦੇ ਦੇਣਾ ਜੀ, ਅਸੀਂ ਸਾਰੇ ਮੁਆਵਜ਼ੇ ਵੱਧ ਦੇਣੇ ਆ ਜੀ। 52 55 ਕਹਿੰਦੇ ਪੰਜਾਬ 'ਚ ਮੌਤਾਂ ਹੋਈਆਂ ਨੇ, ਜਿਨ੍ਹਾਂ 'ਚੋਂ 42 ਨੂੰ ਅਦਾਇਗੀ ਹੋ ਚੁੱਕੀ ਹੈ। ਇਹ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਹੈ ਕਿ 42 ਨੂੰ ਅਦਾਇਗੀ ਹੋ ਗਈ ਹੈ। ਸਵਾਲ ਉੱਥੇ ਵੀ ਖੜਾ, 4 ਲੱਖ ਲੋਕ ਪੁੱਛੀ ਜਾਂਦੇ ਨੇ ਕਿ ਉਹ ਜ਼ਹਿਰੀਲੀ ਸ਼ਰਾਬ, ਕੱਚੀ ਸ਼ਰਾਬ, ਨਕਲੀ ਸ਼ਰਾਬ ਪੀ ਕੇ ਮਰਨ ਵਾਲਿਆਂ ਲਈ 10-10 ਲੱਖ ਸੀ, ਇਹ ਹੜ੍ਹਾਂ ਵਾਲਿਆਂ ਲਈ 4-4 ਲੱਖ। ਠੀਕ ਹੈ, ਤੁਸੀਂ ਨਿਯਮ ਦਾ ਹਵਾਲਾ ਦੇ ਸਕਦੇ ਹੋ। ਹੁਣ ਜਿਹੜਾ ਪ੍ਰਤੀ ਏਕੜ 20,000 ਕਹਿ ਰਹੇ ਹੋ, ਉਹਦੇ ਵਿੱਚ ਤੁਹਾਡਾ ਕਿੰਨਾ ਜੀ? 13,200 ਤੇ 6800 ਕੇਂਦਰ ਦਾ, ਤੇ 4 ਲੱਖ ਦੇ ਵਿੱਚ 2 ਲੱਖ ਕੇਂਦਰ ਦਾ, 2 ਲੱਖ ਤੁਹਾਡਾ, 6 ਲੱਖ ਨਹੀਂ ਹੈ ਕਿ ਤੁਸੀਂ ਕਹੋਗੇ ਪ੍ਰਧਾਨ ਮੰਤਰੀ 2 ਲੱਖ ਲਾਣਗੇ ਸੀ ਮ੍ਰਿਤਕਾਂ ਲਈ ਤੇ 4 ਲੱਖ ਮੁੱਖ ਮੰਤਰੀ ਨੇ ਲਾਣਾ। ਨਹੀਂ, 2 ਲੱਖ ਉਹਨਾਂ ਨਾਲ, 2 ਲੱਖ ਇਹਨਾਂ ਨਾਲ ਮਿਲਾ ਕੇ ਕੁੱਲ 4 ਲੱਖ ਹੀ ਰਹਿਣਾ। ਇਹ ਹੈ ਜੀ ਪੁਰਾਣੀ ਕੜ੍ਹੀ ਨੂੰ ਮੁੜ ਕੇ ਤੜਕਾ ਲਾਉਣਾ। ਹਾਂ, ਮੁੱਖ ਮੰਤਰੀ ਸਾਹਿਬ ਨੇ ਘੁਮਾ ਫਿਰਾ ਕੇ ਕੁਝ ਮਤਲਬ ਆਪਣੀ ਸ਼ਬਦੀ ਜਾਲ ਦੇ ਰਾਹੀਂ ਇਸ ਪੀੜ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਕਿ ਅੱਜ ਕਿ ਧੰਨਵਾਦ ਉਹਨਾਂ ਸਾਰੀਆਂ ਸੰਸਥਾਵਾਂ ਦਾ, ਉਹਨਾਂ ਸਾਰੀਆਂ ਸ਼ਖਸੀਅਤਾਂ ਦਾ, ਉਹਨਾਂ ਸਾਰੇ ਵਿਅਕਤੀਆਂ ਦਾ, ਉਹਨਾਂ ਕਲਾਕਾਰਾਂ ਦਾ, ਸਮਾਜਿਕ ਧਾਰਮਿਕ ਨੁਮਾਇੰਦਿਆਂ ਦਾ, ਉਹਨਾਂ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਜੀ ਆਪਣਾ ਇਸ ਸਹਿਯੋਗ ਦੇ ਵਿੱਚ ਰੋਲ ਨਿਭਾਇਆ, ਉਹਨਾਂ ਦਾ ਮੈਂ ਧੰਨਵਾਦ। ਸਰਕਾਰ ਦੇ ਨਾਲ ਖੜੇ। ਭਰਾਵਾ, ਸਰਕਾਰ ਨਾਲ ਨਹੀਂ ਖੜੇ, ਖੜਨਾ ਸਰਕਾਰ ਨੇ ਸੀ ਲੋਕਾਂ ਨਾਲ। ਸਰਕਾਰ ਲੋਕਾਂ ਨਾਲ ਨਹੀਂ ਖੜੀ, ਲੋਕ ਆਪਣੇ ਲੋਕਾਂ ਨਾਲ ਖੜੇ, ਪੰਜਾਬ ਆਪਣੇ ਪੰਜਾਬ ਨਾਲ ਖੜਿਆ। ਮੁੱਖ ਮੰਤਰੀ ਸਾਹਿਬ ਇੰਨਾ ਜ਼ਰੂਰ ਕਹਿ ਗਏ ਕਿ ਜੀ ਮੈਂ ਹੁਣ ਮੁੱਖ ਮੰਤਰੀ ਨਹੀਂ, ਦੁੱਖ ਮੰਤਰੀ ਬਣ ਕੇ ਦਿਖਾਊਂਗਾ। ਪਤਾ ਨਹੀਂ ਉਹਨਾਂ ਨੇ, ਉਹ ਤਾਂ ਇਹ ਕਹਿੰਦੇ ਨੇ ਕਿ ਮੈਂ ਦੁੱਖ ਵੰਡਾਉਣਾ, ਪਰ ਲੋਕ ਪਤਾ ਨਹੀਂ ਕਿਹੜੇ ਭਾਵ 'ਚ ਲੈ ਜਾਣ ਭਾਈ। ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਐਲਾਨ ਹੈ ਕਿ ਮੈਂ ਹੁਣ ਮੁੱਖ ਮੰਤਰੀ ਨਹੀਂ, ਮੈਂ ਹੁਣ ਦੁੱਖ ਮੰਤਰੀ ਬਣ ਕੇ ਦਿਖਾਵਾਂਗਾ। ਚਲੋ, ਇਹ ਉਹਨਾਂ ਦਾ ਪਹਿਲੂ ਹੈ, ਪਰ ਉਹਨਾਂ ਨੇ ਉਸ 12,000 ਕਰੋੜ ਦਾ ਵੀ ਜ਼ਿਕਰ ਕੀਤਾ। ਮੁੱਖ ਮੰਤਰੀ ਸਾਹਿਬ, ਤੁਹਾਡੀ ਸਰਕਾਰ ਦੇ ਵਿੱਚ ਹੀ ਇਸ ਨੂੰ ਲੈ ਕੇ ਦੁਵਿਧਾ ਹੈ। ਪਹਿਲਾਂ ਵਿੱਤ ਮੰਤਰੀ ਸਾਹਿਬ ਕਹਿੰਦੇ ਆ ਕਾਪੀਆਂ 'ਚ ਹੈਗਾ 12,000 ਕਰੋੜ, ਫਿਰ ਕਹਿੰਦੇ ਨਹੀਂ ਜੀ ਸਾਡੇ ਕੋਲ ਤਾਂ ਹੈ ਹੀ ਨਹੀਂਗਾ, ਇਹ ਤਾਂ ਸਿਰਫ ਹੈ ਹੀ ਜੀ 1582 ਕਰੋੜ। ਫਿਰ ਉਹ ਆਪਣੇ ਹਿਸਾਬ ਨਾਲ ਉਹੀ ਅੰਕੜਾ ਤੁਸੀਂ ਦੁਹਰਾਇਆ, ਜੋ ਹਰਪਾਲ ਚੀਮਾ ਜੀ ਨੇ ਪੜ੍ਹੀ ਸੀ ਕਾਗਜ਼ ਪੱਤਰੀ, ਉਹੀ ਕਾਗਜ਼ ਪੱਤਰੀ ਤੁਸੀਂ ਪੜ੍ਹਤੀ, ਉਸੇ ਚੀਜ਼ ਨੂੰ ਤੁਸੀਂ ਸਾਰਿਆਂ ਸਾਹਮਣੇ ਪੇਸ਼ ਕਰਤਾ। ਸੋ ਹੁਣ ਉਹ ਕਹਿੰਦੇ ਨਹੀਂ ਜੀ ਇਹ ਤਾਂ ਹੈ ਹੀ ਨਹੀਂਗਾ ਕੁਛ, ਸਾਨੂੰ ਤਾਂ ਮਿਲੇ ਨਹੀਂ ਜੀ ਕੁਛ। ਹੈਂ 2023-24 ਦੇ ਵਿੱਚ ਕਹਿੰਦੇ 645 ਕਰੋੜ ਮਿਲਿਆ ਜੀ, ਜਿਹਦੇ ਵਿੱਚੋਂ 420 ਕਰੋੜ ਖਰਚ ਲਏ। 2024-25 ਦੇ ਵਿੱਚ 488 ਕਰੋੜ ਮਿਲਿਆ ਜੀ, ਜਿਹਚੋਂ 27 ਕਰੋੜ ਖਰਚ ਲਏ। 2025-26 ਦੇ ਵਿੱਚ 241 ਕਰੋੜ ਮਿਲਿਆ ਜੀ, ਉਹਦੇ ਵਿੱਚੋਂ 140 ਕਰੋੜ ਖਰਚ ਲਏ। ਸੋ ਇੰਜ ਕਹਿੰਦੇ ਜੀ 649 ਕਰੋੜ ਅਸੀਂ ਖਰਚ ਚੁੱਕੇ ਹਾਂ ਤੇ 528 ਕਰੋੜ ਆਏ ਆ ਜੀ ਸਾਡੇ ਕੋਲ। ਉਹ ਕਹਿੰਦੇ ਸਾਰੇ ਹੀ ਦੱਸੀ ਜਾਂਦੇ ਜੀ ਪਿਛਲਾ ਪੁਛਲਾ ਮਿਲਾ ਕੇ। ਸਵਾਲ ਇਹ ਨਹੀਂਗਾ, ਸਵਾਲ ਇਹ ਹੈ ਕਿ 12,000 ਕਰੋੜ ਹੈ ਜਾਂ 1528 ਕਰੋੜ ਹੈ, ਕਿੱਥੇ ਹੈ? ਅਸਲ ਸੱਚਾਈ ਇਹ ਹੈ ਕਿ ਜਿਹੜਾ ਇਹ ਕੇਂਦਰੀ ਫੰਡ ਆਉਂਦਾ ਹੈ ਸੂਬਿਆਂ ਨੂੰ, ਉਹ ਜਿਹੜਾ ਫਾਈਨਾਂਸ ਕਮਿਸ਼ਨ ਨੇ ਦੇਣਾ ਹੁੰਦਾ ਹੈ, ਹਰ ਸਾਲ ਬਜਟ 'ਚ ਤੈਅ ਹੁੰਦਾ ਹੈ, ਉਹਦੇ ਵਿੱਚ 75% ਉਹ ਕੁੱਲ ਦੇ 'ਚ ਯੋਗਦਾਨ ਸੈਂਟਰ ਦਾ ਹੁੰਦਾ, 25% ਸੂਬੇ ਨੇ ਪਾਉਣਾ ਹੁੰਦਾ। ਇੰਜ ਉਹ ਰਾਹਤ ਰਾਸ਼ੀ ਵਜੋਂ ਬਣਦਾ। ਤੇ ਉਹਦੇ ਨਿਯਮ ਇਹੋ ਜਿਹੇ ਨੇ, ਆ ਤੁਹਾਡੇ ਸਾਹਮਣੇ ਨੇ, ਕਿ ਜੀ ਮੁਰਗੀ ਦਾ 100 ਰੁਪਈਆ ਮਿਲੂਗਾ। ਜੇ ਕਿਸੇ ਬੰਦੇ ਦੀਆਂ ਰੱਖੀਆਂ ਮੁਰਗੀਆਂ ਮਰੀਆਂ ਤਾਂ ਉਹਨੂੰ 10 ਮੁਰਗੀਆਂ ਤੋਂ ਵੱਧ ਨਹੀਂ ਮਿਲਣਾ, ਮਤਲਬ 1000 ਰੁਪਏ ਤੋਂ ਉੱਪਰ ਨਹੀਂ ਮਿਲਣਾ। ਜੇ ਪੋਲਟਰੀ ਫਾਰਮ ਹੈ ਤਾਂ 100 ਮੁਰਗੀਆਂ ਤੋਂ ਉੱਪਰ ਨਹੀਂ ਮਿਲਣਾ, ਮਤਲਬ 10,000 ਤੋਂ ਉੱਪਰ ਨਹੀਂ ਮਿਲਣਾ। ਆ ਮੈਸ ਦਾ 37,500 ਹੈ। ਸੋ ਇਸ ਤਰੀਕਾ ਕਾਰ ਨਾਲ ਮੈਂ ਨਿਯਮ ਦੇਖ ਰਿਹਾ ਸੀਗਾ, ਇਹਦੇ ਵਿੱਚ ਕਹਿੰਦੇ ਜੇ ਪੂਰਾ ਮਕਾਨ ਢਹਿ ਜਾਵੇ ਤਾਂ 1,20,000 ਰੁਪਇਆ ਮਿਲੂਗਾ ਜੀ। ਪੂਰੀ ਤਰ੍ਹਾਂ ਮਕਾਨ ਟੁੱਟਣ ਤੇ 1,20,000 ਰੁਪਇਆ ਮਿਲਣਾ। ਹੁਣ ਦੱਸ ਦਿਓ ਜੀ ਮੈਨੂੰ, ਪੰਜਾਬ 'ਚ 1,20,000 ਦੇ ਵਿੱਚ ਕੰਧਾਂ ਖੜੀਆਂ ਕਰਕੇ ਦਿਖਾ ਦਿਓ ਮੈਨੂੰ।
ਇਹ ਤੁਹਾਡੇ ਨਿਯਮ ਨੇ ਜੀ, ਮੈਂ ਤਾਂ ਨਹੀਂ ਕਹਿ ਰਿਹਾ। ਇਹ ਕਹਿੰਦੇ ਜੀ ਕਿ ਇਹ ਤੋਂ ਜ਼ਿਆਦਾ ਨਹੀਂ ਮਿਲ ਸਕਦਾ। ਪੱਕਾ ਮਕਾਨ ਹੈ ਜੀ, ਜੇ ਉਹਦੀ ਮੁਰੰਮਤ ਕਰਨੀ ਹੈ ਤਾਂ 65,000 ਹੈ, ਕੱਚਾ ਮਕਾਨ ਹੈ ਜੀ, ਉਹਦੀ ਮੁਰੰਮਤ ਕਰਨੀ ਹੈ ਤਾਂ 4,000। ਦਿਖਾ ਦਿਓ ਜੀ ਮੈਨੂੰ। ਸੋ ਇਸ ਤਰੀਕੇਕਾਰ ਦੇ ਹਿਸਾਬ ਨਾਲ ਤਾਂ ਮੁੱਖ ਮੰਤਰੀ ਸਾਹਿਬ, ਚਾਹੇ ਤੁਸੀਂ ਦੁੱਖ ਮੰਤਰੀ ਬਣ ਜਾਓ, ਪੰਜਾਬ ਦੇ ਦੁੱਖ ਕੱਟਣੇ ਔਖੇ ਹੋ ਜਾਣਗੇ। ਸੋ ਤਾਂ ਧੰਨਵਾਦ ਹੈ, ਪੰਜਾਬ ਨੇ ਪੰਜਾਬ ਦੀ ਬਾਂਹ ਫੜ ਲਈ, ਨਹੀਂ ਤਾਂ ਕੇਂਦਰ ਵਾਲਾ 1600 ਕਰੋੜ ਦਾ ਰੌਲਾ ਪਿਆ ਵਾ, ਤੁਹਾਡੇ ਵਾਲੇ 12,000 ਕਰੋੜ ਦਾ ਰੌਲਾ ਪਿਆ ਵਾ। ਪੰਜਾਬ ਦੇ ਪੱਲੇ ਕੁਝ ਪੈਂਦਾ ਦਿਖਦਾ ਨਹੀਂਗਾ। ਤੁਸੀਂ ਲਾਈ ਜਾਓ ਪੁਰਾਣੀ ਕੜ੍ਹੀ ਨੂੰ ਦੁਬਾਰਾ ਤੜਕੇ। ਲਓ ਜੀ, ਹੁਣ ਪੰਜਾਬ ਨੂੰ ਹੜ੍ਹਾਂ ਦੀ ਮੁਸੀਬਤ ਚੋਂ ਕੱਢਣ ਦੇ ਲਈ ਪੰਚਾਇਤਾਂ ਦੇ ਖਾਤਿਆਂ 'ਚ ਪਏ ਪੈਸੇ ਵਰਤੇ ਜਾਣਗੇ। ਵੈਸੇ ਪੰਜਾਬ ਦੇ ਸਮੁੱਚੇ ਪਿੰਡ, ਸਮੁੱਚੇ ਲੋਕ, ਸਮੁੱਚੇ ਸ਼ਹਿਰ ਵਾਸੀ ਆਪਣੀ ਸਮਰੱਥਾ ਅਨੁਸਾਰ, ਆਪਣੀ ਵਿੱਥ ਅਨੁਸਾਰ ਤੇ ਉਸ ਸ਼ਕਤੀਆਂ ਅਨੁਸਾਰ ਉੱਥੇ ਜਾ ਕੇ ਆਪਣੀ ਸੇਵਾ ਨਿਭਾ ਰਹੇ ਨੇ। ਸਰਕਾਰ ਕੋਲ ਇੱਕ ਰਾਹਤ ਫੰਡ ਪੱਕਾ ਹੁੰਦਾ, ਸਰਕਾਰ ਕੋਲ ਹੋਰ ਸਾਧਨ ਬਹੁਤ ਹੁੰਦੇ ਨੇ, ਪਰ ਉਸ ਦੇ ਬਾਵਜੂਦ ਵੀ ਸਰਕਾਰ ਦੀ ਅੱਖ ਇੱਕ ਵਾਰ ਫਿਰ ਪੇਂਡੂ ਪੈਸਿਆਂ ਤੇ ਆ ਪਈ ਹੈ। ਇਹਦਾ ਮਤਲਬ ਕੀ ਇਹ ਮੌਕਾ ਤਲਾਸ਼ਦੇ ਨੇ? ਕਦੇ ਲੈਂਡ ਪੂਲਿੰਗ ਵਾਲਾ ਫਾਰਮੂਲਾ ਲਿਆਉਂਦੇ ਨੇ, ਕਦੇ ਸ਼ਾਮਲਾਟਾਂ ਦੇ ਹਿਸਾਬ ਕਿਤਾਬ ਲਾਉਣ ਲੱਗ ਜਾਂਦੇ ਨੇ, ਹੈ ਨਾ, ਕਦੇ ਸਰਕਾਰੀ ਪਈਆਂ ਜਾਇਦਾਦਾਂ ਨੂੰ ਨਿਲਾਮੀ ਤੇ ਵੇਚਣ ਤੇ, ਗਹਿਣੇ ਗਿਰਵੀ ਰੱਖਣ ਤੇ, ਉਹ ਫਾਰਮੂਲਿਆਂ ਤੇ ਆ ਜਾਂਦੇ ਨੇ। ਹਰ ਹੀਲੇ ਪੰਜਾਬ ਦੇ ਲੋਕਾਂ ਦੀ ਜ਼ਮੀਨ ਹਥਿਆਉਣਾ ਕੀ ਸਰਕਾਰਾਂ ਦਾ ਮਕਸਦ ਬਣ ਗਿਆ? ਤੇ ਉਹ ਜ਼ਮੀਨਾਂ ਮੁੜ ਕੇ ਸੌਂਪਣੀਆਂ ਕਾਰਪੋਰੇਟ ਘਰਾਣਿਆਂ ਨੂੰ, ਕੀ ਇਹੀ ਇਰਾਦਾ? ਪਿੰਡਾਂ ਨੂੰ ਪਿੰਡ ਰਹਿਣ ਨਹੀਂ ਦੇਣਾ, ਪਿੰਡਾਂ ਕੋਲ ਜ਼ਮੀਨ ਛੱਡਣੀ ਨਹੀਂ, ਚਾਹੇ ਉਹ ਕਿਸਾਨੀ ਵਾਲੀ ਹੋਵੇ, ਚਾਹੇ ਉਹ ਮਾਲਕੀ ਵਾਲੀ ਹੋਵੇ ਤੇ ਚਾਹੇ ਸ਼ਾਮਲਾਟ ਸਾਂਝੇ ਪਿੰਡ ਦੀ ਹੋਵੇ। ਹੁਣ ਇਹਨਾਂ ਦੀ ਨਿਗਾਹ ਪੰਜਾਬ ਦੀਆਂ ਪੰਚਾਇਤਾਂ ਕੋਲ ਪਏ 618 ਕਰੋੜ ਤੇ ਪੈ ਗਈ ਜੀ, ਤੇ ਉਹ ਚੋਂ 30 ਕਰੋੜ ਮੰਗ ਲਿਆ, ਕਹਿੰਦੇ 5% ਸਾਨੂੰ ਦੇ ਦਿਓ। ਕਿਹੜਾ ਫਾਰਮੂਲਾ ਜੀ ਇਹ 5% ਵਾਲਾ? ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਅੱਜ ਕਿ ਸੂਬੇ ਦੇ 288 ਦੇ ਕਰੀਬ ਪੰਚਾਇਤਾਂ ਦੇ ਕੋਲ 618 ਕਰੋੜ ਰੁਪਇਆ ਪਿਆ ਤੇ ਰਾਹਤ ਫੰਡ ਦੇ ਨਾਂ ਤੇ ਉਹਨਾਂ ਤੋਂ 30 ਕਰੋੜ ਰੁਪਇਆ ਮੰਗ ਲਿਆ ਗਿਆ 5% ਦੇ ਹਿਸਾਬ ਨਾਲ। ਸਵਾਲ ਇਹ ਹੈ ਜੀ ਕਿ ਪਿੰਡਾਂ ਦੀ ਇੱਕ ਕੁੱਲ ਆਮਦਨ ਆਉਂਦੀ ਹੈ, ਉਹ ਸ਼ਾਮਲਾਤ ਤੋਂ ਆਉਂਦੀ ਹੈ, ਉਹਨਾਂ ਦੇ ਜੋ ਸਾਧਨ ਨੇ ਪਿੰਡਾਂ ਦੇ ਉਹ ਤੋਂ ਆਉਂਦੀ ਹੈ। ਉਹਦੇ ਵਿੱਚੋਂ ਸਮੇਂ-ਸਮੇਂ ਦੀਆਂ ਸਰਕਾਰਾਂ 30% ਇਹ ਕਹਿ ਕੇ ਲੈਂਦੀਆਂ ਰਹੀਆਂ ਕਿ ਪੰਚਾਇਤ ਵਿਭਾਗ ਚਲਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਜੀ, ਪੰਚਾਇਤ ਵਿਭਾਗ ਨੂੰ ਅਦਾਇਗੀ ਤੁਸੀਂ ਕਰਨੀ ਹੈ ਜੀ, ਇਹਦੇ ਲਈ ਇਹਨਾਂ ਦੀਆਂ ਤਨਖਾਹਾਂ, ਭੱਤੇ, ਖਰਚੇ ਤੁਹਾਡੇ ਚੋਂ ਨਿਕਲਣਗੇ, ਇਸ ਲਈ 30% ਤੁਹਾਡੇ ਤੋਂ ਲੈਣਾ ਪਊਗਾ ਜੀ।
ਤੁਸੀਂ ਉਹ ਉਹਨਾਂ ਦੀ ਸਾਲਾਨਾ ਆਮਦਨ ਚੋਂ ਧੱਕੇ ਨਾਲ, ਧੋਖੇ ਨਾਲ, ਪਿੰਡਾਂ ਨਾਲ ਇਹ ਧੱਕਾ ਕਰਕੇ ਲੈ ਰਹੇ ਹੋ। ਸਰਦਾਰ ਹਮੀਰ ਸਿੰਘ ਜੀ ਦਾ ਕਮਾਲ ਦਾ ਨੁਕਤਾ ਸੀ। ਉਹ ਕਹਿੰਦੇ ਵੀ ਜੇ ਤੁਸੀਂ 30% ਇਸ ਲਈ ਲੈ ਰਹੇ ਹੋ ਕਿ ਪੰਚਾਇਤ ਵਿਭਾਗ ਨੂੰ ਤਨਖਾਹ ਦੇਣੀ ਹੈ, ਤਾਂ ਫਿਰ ਉਹ ਮੁਲਾਜ਼ਮ ਤੁਹਾਡੇ ਕਿਉਂ ਨੇ, ਪਿੰਡਾਂ ਦੇ ਕਿਉਂ ਨਹੀਂ ਗਏ? ਫਿਰ ਉਹ ਪੰਚਾਇਤ ਤੈਅ ਕਰੂਗੀ ਨਾ ਕਿਹਨੂੰ ਕਿੰਨੇ ਵਜੇ ਬੁਲਾਉਣਾ, ਕਿੱਥੇ ਬਿਠਾਉਣਾ, ਕੀ ਕੰਮ ਕਰਨਾ। ਉਹ ਤਾਂ ਉਹਨਾਂ ਦੇ ਉੱਪਰ ਅਫਸਰ ਲੱਗੇ ਨੇ, ਉਹਨਾਂ ਤੋਂ ਹੀ ਤਨਖਾਹ ਲੈਂਦੇ ਨੇ। ਫਿਰ ਜਵਾਬਦੇਹੀ ਉਹਨਾਂ ਦੀ ਪੰਚਾਇਤਾਂ ਕੋਲ ਕਰੋ ਨਾ। ਦੂਸਰੇ ਪਾਸੇ ਇਸੇ ਨੁਕਤੇ ਚੋਂ ਗੱਲ ਨਿਕਲਿਆ ਕਿ ਜਿਹੜੀ ਕੁੱਲ ਆਮਦਨ ਦੇ ਵਿੱਚੋਂ 25% ਹੀ ਤਨਖਾਹਾਂ ਦੇ ਲਈ, ਚਾਹੇ ਉਹ ਚੌਂਕੀਦਾਰ ਦੀ ਹੋਵੇ, ਚਾਹੇ ਸਫਾਈ ਕਰਮੀ ਦੀ ਹੋਵੇ, ਹੈ ਨਾ, ਚਾਹੇ ਮਨਿਆਦੀ ਵਾਲੇ ਦੀ ਹੋਵੇ, ਚਾਹੇ ਹੋਰ ਕੋਈ ਹੈ ਚਾਹ ਪਾਣੀ ਦਾ ਖਰਚਾ ਹੋਵੇ, ਸਰਪੰਚਾਂ ਦਾ ਕੋਈ ਆਏ ਗਿਆ ਦਾ ਕੋਈ ਸਾਰਾ ਕੁਝ, ਉਹ 25% ਹੈ। ਤੇ ਕੁੱਲ ਆਮਦਨ ਦਾ 30% ਤੁਸੀਂ ਪਹਿਲਾਂ ਲੈ ਗਏ, ਉਲਟਾ 5% ਵੱਧ ਲੈ ਗਏ, ਤੇ ਉਹ 25% 'ਚ ਵੀ ਨਹੀਂ ਪਾ ਸਕਦਾ ਉਹਦੇ ਨੂੰ। ਤੇ ਇੰਨਾ ਧੱਕਾ ਵੀ ਕਰੋਗੇ ਤੁਸੀਂ। ਤੇ ਹੁਣ ਤੁਸੀਂ ਜਿਨ੍ਹਾਂ ਪਿੰਡਾਂ ਦੀਆਂ ਜ਼ਮੀਨਾਂ ਕਿਸੇ ਪ੍ਰੋਜੈਕਟ 'ਚ ਆ ਗਈਆਂ, ਉਸ ਪ੍ਰੋਜੈਕਟ ਦੇ ਤਹਿਤ ਉਹਨਾਂ ਕੋਲ ਆਮਦਨ ਆ ਗਈ, ਉਹ ਪਿੰਡਾਂ ਦੀ ਜਾਇਦਾਦ ਹੈ, ਉਹਦੇ ਨਾਲ ਨਵੀਂ ਜਾਇਦਾਦ ਖਰੀਦਦੇ ਨੇ ਜਾਂ ਨਹੀਂ, ਇਹ ਉਹਨਾਂ ਦੀ ਕਮਾਈ ਨਹੀਂ ਹੈ, ਇਹ ਆਮਦਨ ਨਹੀਂ ਹੈ। ਤੇ ਤੁਸੀਂ ਹੁਣ ਨਿਗਾਹ ਉਹਦੇ ਤੇ ਰੱਖ ਲਈ ਕਿ ਇਹਦੇ ਵਿੱਚੋਂ ਵੀ ਸਾਨੂੰ ਜੀ 5% ਰਾਹਤ ਫੰਡ ਦੇ ਨਾਂ ਤੇ ਦੇ ਦਿਓ। ਪਿੰਡਾਂ ਦੀਆਂ ਪੰਚਾਇਤਾਂ ਨੂੰ, ਪਿੰਡਾਂ ਦੇ ਵੋਟਰਾਂ ਨੂੰ, ਪਿੰਡਾਂ ਦੇ ਵਾਸੀਆਂ ਨੂੰ ਕਹਿੰਦੇ ਜੀ ਗ੍ਰਾਮ ਸਭਾ ਰਾਹੀਂ ਇਹ ਸਖਤ ਫੈਸਲਾ ਲੈਣਾ ਪੈਣਾ ਕਿ ਅਸੀਂ ਜੀ ਇਹ ਮਤਾ ਪਾਉਨੇ ਆ ਸਮੁੱਚੇ ਰੂਪ ਚ ਪਿੰਡ ਕਿ ਅਸੀਂ ਇਹਦੇ ਵਿੱਚੋਂ ਫੁੱਟੀ ਕੌਡੀ ਨਹੀਂ ਇਹਨਾਂ ਨੂੰ ਦੇਣੀ। ਬਈ ਜਦੋਂ ਅਸੀਂ ਪਿੰਡ ਆਪਣੇ ਪੱਧਰ ਤੇ ਉੱਥੇ ਮਦਦ ਕਰੀ ਜਾਂਦੇ ਆ, ਤੇ ਫਿਰ ਤੁਸੀਂ ਸਾਡੇ ਆ ਫੰਡ ਲੈ ਕੇ ਆਪਣੇ ਬੈਨਰ ਲਾ ਕੇ ਜਾਣਾ ਨਾ। ਇਹ ਤਾਂ ਉਹੀ ਗੱਲ ਆ, ਉਹ ਨਵਾਂ akalidal ਪੁਰਾਣੇ akalidal ਨੂੰ ਕਹਿ ਰਿਹਾ ਜੀ ਕਿ ਵੰਡ sukhbirbadal ਰਹੇ ਨੇ, ਵੰਡ ਰਹੇ ਨੇ ਜੀ ਗੋਲਕਾਂ ਦਾ ਪੈਸਾ। ਬਈ ਜੇ ਗੋਲਕ ਦਾ ਪੈਸਾ ਹੀ ਦੇਣਾ ਹੈ ਤੇ ਫਿਰ ਐਸਜੀਪੀਸੀ ਸਿੱਧੀ ਦੇਵੇ। ਉਹ ਕਹਿੰਦੇ ਉਹਦੇ ਰਾਹੀਂ ਕਿਉਂ? ਉਸੇ ਤਰੀਕਾ ਨਾਲ ਬਈ ਜੇ ਸਰਕਾਰ ਨੇ ਦੇਣਾ ਤਾਂ ਆਪਣੇ ਫੰਡਾਂ 'ਚੋਂ ਦਿਓ, ਤੁਹਾਡਾ 12,000 ਕਰੋੜ ਦਾ ਹਿਸਾਬ ਨਹੀਂ ਲੱਭਦਾ ਹੈ, ਕੇਂਦਰ ਤੋਂ ਤੁਸੀਂ ਲੈ ਨਹੀਂ ਪਾਏ, ਉੱਥੇ ਆਪਣਾ ਕੇਸ ਸਹੀ ਮਜ਼ਬੂਤੀ ਨਾਲ ਰੱਖ ਨਹੀਂ ਪਾਏ, ਤੇ ਹੁਣ ਤੁਸੀਂ ਪਿੰਡਾਂ ਕੰਨੀ ਨੂੰ ਸਿੱਧੇ ਹੋ ਗਏ ਕਿ ਜੀ 288 ਪੰਚਾਇਤਾਂ ਕੋਲ ਜਿਹੜਾ 618 ਕਰੋੜ ਰੁਪਇਆ ਪਿਆ, ਇਹ ਚੋਂ ਪਹਿਲਾਂ 30 ਕਰੋੜ ਤਾਂ ਲਓ, ਫਿਰ ਹੌਲੀ ਹੌਲੀ ਸਾਰਾ ਲਓਗੇ, ਸਭ ਨੂੰ ਪਤਾ। ਸ਼ਾਮਲਾਤਾਂ ਵੀ ਕਬਜ਼ਾ ਲਓ ਤੇ ਉਹਨਾਂ ਦੀ ਜਿਹੜੀਆਂ ਜ਼ਮੀਨਾਂ, ਮਤਲਬ ਸਿੰਪਲ ਤਰੀਕਾ ਦੇਖੋ, ਪਹਿਲਾਂ ਪਿੰਡਾਂ ਦੀਆਂ ਜ਼ਮੀਨਾਂ ਲੈ ਲਈਆਂ, ਉਹਦੇ ਤੁਹਾਨੂੰ ਪੈਸੇ ਦੇਤੇ, ਹੁਣ ਇਹ ਪੈਸੇ ਕਹਿ ਕੇ ਲੈ ਲਏ, ਚਾਹੇ ਉਹ 25% 30% ਲੈ ਰਹੇ ਹੋ ਤੇ ਚਾਹੇ ਉਹਨਾਂ 5% ਆ ਵੱਖਰਾ ਲੈ ਲਿਓ, ਕੱਲ੍ਹ ਤੁਸੀਂ ਸਾਰੇ ਪੈਸੇ ਵੀ ਲੈ ਗਏ, ਪਿੰਡਾਂ ਕੋਲ ਕੀ ਬਚਿਆ ਜੀ? ਜ਼ਮੀਨ ਵੀ ਗਈ, ਪੈਸਾ ਵੀ ਗਿਆ।
ਕਮਾਲ ਆ ਵੀ ਤੁਸੀਂ। ਚਲੋ, ਇੱਥੇ ਨਹੀਂ ਰੁਕਿਆ ਮਾਮਲਾ। ਮੋਹਾਲੀ ਖੇਤਰ ਦਾ ਮਾਮਲਾ ਇੱਕ ਹੋਰ ਸਾਹਮਣੇ ਆ ਗਿਆ। 23 ਏਕੜ ਤੋਂ ਵੱਧ ਜ਼ਮੀਨ ਇੱਕ ਪ੍ਰਾਈਵੇਟ ਬਿਲਡਰ ਕੰਪਨੀ ਨੂੰ, ਓਮੈਕਸ ਹੈ, ਉਹਨੂੰ ਪ੍ਰੋਜੈਕਟ ਦੇ ਲਈ ਦੇਣ ਲਈ ਸਰਕਾਰ ਨੇ ਫੈਸਲਾ ਕਰ ਲਿਆ ਜੀ ਕਿ ਜੀ ਇਹ ਜ਼ਮੀਨ ਅਕਵਾਇਰ ਕੀਤੀ ਜਾਊਗੀ ਜੀ। 23 ਏਕੜ ਦੇ ਕਰੀਬ ਜ਼ਮੀਨ ਹੈ ਜੀ, ਉਹ ਓਮੈਕਸ ਨੂੰ ਦੇਣੀ ਹੈ ਜੀ। ਇੱਥੇ ਰਿਹਾਇਸ਼ੀ ਖੇਤਰ ਬਣੂਗਾ ਜੀ, ਸ਼ੋਰੂਮ ਬਣਨਗੇ ਜੀ, ਦੁਕਾਨਾਂ ਬਣਨਗੀਆਂ। ਪਿੰਡਾਂ ਦੇ ਲੋਕ ਕੋਰਟ ਪਹੁੰਚ ਗਏ, ਕਹਿੰਦੇ ਵੀ ਅਸੀਂ ਨਹੀਂ ਦੇਣੀ। 80% ਸਹਿਮਤੀ ਹੋਣਾ ਜ਼ਰੂਰੀ ਹੈ ਜੇ ਜ਼ਮੀਨ ਤੁਸੀਂ ਦੇ ਰਹੇ ਹੋ ਜਿਹੜੇ ਉਸ ਖੇਤਰ ਦੇ ਵਾਸੀ ਨੇ। ਇਕੱਲੇ ਮਾਲਕ ਦਾ ਮਸਲਾ ਨਹੀਂ ਹੈ ਕਿ ਜ਼ਮੀਨ ਦਾ ਮਾਲਕ ਹੈ ਤੇ ਉਹਨੇ ਪ੍ਰੋਜੈਕਟ ਲਈ ਦੇਤੀ। 80% ਲੋਕਾਂ ਦੀ ਸਹਿਮਤੀ, ਫਿਰ ਵਾਤਾਵਰਣ ਤੇ ਉਹਦਾ ਕੀ ਅਸਰ ਪੈਣਾ ਹੈ, ਉੱਥੋਂ ਦੇ ਲੋਕਾਂ ਦੇ ਮੁੜ ਵਸੇਬੇ ਵਾਲਾ ਮਸਲਾ ਇੱਥੇ ਵੀ ਖੜਾ, ਇਹੋ ਲੈਂਡ ਪੂਲਿੰਗ ਵਾਲਾ ਪਹਿਲੂ ਹੈ ਇਹਦੇ ਫਿਰ ਵੀ। ਤੇ ਕਹਿੰਦੇ ਜੀ ਪੰਜਾਬ ਸਰਕਾਰ ਨੇ ਇਹ ਵੀ ਕਹਿਤਾ ਕਿ ਉਹਨਾਂ ਨਿਯਮਾਂ ਦੀ ਲੋੜ ਨਹੀਂ ਹੈ ਇੱਥੇ, ਕਿ ਸ਼ਾਇਦ ਐਂ ਲੰਘ ਜੂਗਾ ਕੰਮ। ਠੀਕ ਹੈ ਜੀ, ਮੋਹਾਲੀ ਖੇਤਰ ਬਹੁਤ ਜ਼ਮੀਨਾਂ ਦੇ ਚੁੱਕਿਆ, ਬੜੀਆਂ ਵੱਡੀਆਂ ਬਿਲਡਿੰਗਾਂ ਉਸਰ ਚੁੱਕੀਆਂ। ਹੁਣ ਉਹ ਦੁਖੀ ਵੀ ਮਹਿਸੂਸ ਕਰ ਰਿਹਾ ਕਿ ਆਪਣੇ ਹੀ ਪਿੰਡ, ਆਪਣੇ ਹੀ ਜ਼ਮੀਨ ਤੇ ਅਸੀਂ ਬੇਗਾਨੇ ਹੋ ਕੇ ਖੜ੍ਹੇ ਹਾਂ। ਆਰਥਿਕ ਤੌਰ ਤੇ ਵੀ ਕਿੰਨਿਆਂ ਨੇ ਮੋਟੇ ਪੈਸੇ ਕਮਾ ਕੇ ਵੀ ਗਵਾ ਲਿਆ ਸਾਰਾ ਕੁਝ, ਤੇ ਉਹ ਖੇਤੀ ਤੋਂ ਵੀ ਗਏ। ਹੁਣ ਉਹ ਚੇਤਨ ਹੋ ਰਹੇ ਨੇ, ਪੰਜਾਬ ਜਾਗਰੂਕ ਹੋ ਰਿਹਾ, ਇਸ ਚੋਂ ਸਮਝ ਆ ਪਈ ਹੈ ਤੇ ਸਮਝ ਦੇ ਵਿੱਚੋਂ ਇਹ ਪਹਿਲੂ ਉੱਭਰਿਆ ਕਿ ਨਹੀਂ ਵੀ ਦੇਣੇ। ਸੋ ਹੁਣ ਜਦੋਂ ਨਹੀਂ ਦੇਣੇ ਤੇ ਫਿਰ ਹੁਣ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕੋਰਟ ਨੇ ਫਿਲਹਾਲ ਇਹ ਤੇ ਰੋਕ ਲਾਤੀ ਹੈ। ਚਲੋ, ਗੱਲ ਕੋਰਟ ਦੀ ਚੱਲੀ ਆ। ਕਹਿੰਦੇ ਜੀ ਕੰਗਣਾ ਰਣੌਤ ਨੇ ਚੱਲਦੇ ਕਿਸਾਨ ਅੰਦੋਲਨ 'ਚ ਜਦੋਂ ਬੀਬੀਆਂ ਦੇ ਮਾਮਲੇ 'ਚ ਕਹਿਤਾ ਸੀ ਕਿ 100-100 ਰੁਪਈਆ ਲੈ ਕੇ ਬੈਠਦੀਆਂ, ਤੇ ਉਹ ਤੇ ਖੂਬ ਹੰਗਾਮਾ ਹੋਇਆ ਤੇ ਕੋਰਟ ਕਚਹਿਰੀ ਤੱਕ ਹੋ ਗਿਆ। ਤੇ ਹੁਣ ਬੀਬੀ ਦਾ ਉਹ ਮਾਮਲਾ ਸੁਪਰੀਮ ਕੋਰਟ ਤੱਕ ਚਲਾ ਗਿਆ ਤੇ ਸੁਪਰੀਮ ਕੋਰਟ ਨੇ ਕੰਗਣਾ ਰਣੌਤ ਨੂੰ ਰਾਹਤ ਦੇਣ ਤੋਂ ਇਨਕਾਰ ਕਰਤਾ। ਬਿਲਕੁਲ ਜੀ, ਕੰਗਣਾ ਨੂੰ ਸੁਪਰੀਮ ਕੋਰਟ ਤੋਂ ਰਾਹਤ ਦੇਣ ਤੋਂ ਇਨਕਾਰ, ਕਿਹਾ ਆਪਣੇ ਟਵੀਟ 'ਚ ਤੁਸੀਂ ਮਸਾਲਾ ਪਾਇਆ। ਉਹ ਬੀਬੀ ਵਾਲਾ ਮਸਲਾ ਤੇ ਉਹਨੇ ਕਹਿਤਾ ਸੀਗਾ ਕਿ ਅੰਦੋਲਨ 'ਚ ਕਿ ਵੀ ਇਹ ਸ਼ਾਹੀਨ ਬਾਗ ਵੀ ਬਹਿ ਜਾਂਦੇ ਨੇ 100 ਰੁਪਇਆ ਲੈ ਕੇ ਇੱਧਰ ਵੀ, ਤੇ ਪਰ ਉਹ ਬੀਬੀਆਂ ਵੱਖਰੀਆਂ ਸੀਗੀਆਂ, ਉਹਨੇ ਉਹਦੇ ਨਾਲ ਜੋੜਤਾ ਸੀ ਬੀਬੀ ਨੂੰ। ਤੇ ਇਸ ਮਸਲੇ ਤੇ ਹਿਮਾਚਲ ਦੇ ਮੰਡੀ ਤੋਂ bjp ਦੀ ਮੈਂਬਰ ਪਾਰਲੀਮੈਂਟ ਤੇ ਬਾਲੀਵੁੱਡ ਐਕਟਰ ਕੰਗਣਾ ਰਣੌਤ ਨੂੰ ਸੁਪਰੀਮ ਕੋਰਟ ਨੇ ਝਟਕਾ ਦਿੱਤਾ ਹੈ। ਕੋਰਟ ਨੇ ਕਿਸਾਨ ਅੰਦੋਲਨ ਦੌਰਾਨ ਕੀਤੀ ਗਈ ਟਿੱਪਣੀ ਨੂੰ ਲੈ ਕੇ ਦਰਜ ਮਾਨਹਾਨੀ ਕੇਸ ਰੱਦ ਕਰਨ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ। ਬੀਬੀ ਤੇ ਮਾਨਹਾਨੀ ਦਾ ਕੇਸ ਹੈ ਤੇ ਬੀਬੀ ਉਹ ਪਟੀਸ਼ਨ ਪਾਈ ਸੀ ਨੇ, ਰੱਦ ਕਰ ਦਿਓ ਜੀ ਇਹ ਮਾਮਲਾ, ਇਹ ਤਾਂ ਸਿਰਫ ਟਵੀਟ ਦਾ ਮਾਮਲਾ ਕਹਿੰਦੀ।
ਸੁਪਰੀਮ ਕੋਰਟ ਨੇ ਦੇ ਜਸਟਿਸ ਵਿਕਰਮ ਨਾਥ ਤੇ ਜਸਟਿਸ ਸੰਦੀਪ ਮਹਿਤਾ ਦੇ ਬੈਂਚ ਨੇ ਕੰਗਣਾ ਦੀ ਦਲੀਲਾਂ ਨੂੰ ਸੁਣਨ ਤੋਂ ਬਾਅਦ ਕਿਹਾ ਕਿ ਤੁਹਾਡੇ ਟਵੀਟ 'ਚ ਕੇਵਲ ਟਵੀਟਪਣ ਨਹੀਂ ਸੀ, ਉਹਦੇ ਵਿੱਚ ਮਸਾਲਾ ਸੀ। ਇਸ ਦਾ ਮਤਲਬ ਹੈ ਕਿ ਤੁਸੀਂ ਚੀਟ ਕੀਤਾ ਹੈ, ਤੁਹਾਡੀ ਸਫਾਈ ਨਹੀਂ ਮੰਨੀ ਜਾ ਸਕਦੀ। ਇਹ ਮਾਮਲਾ 2021 ਦਾ, ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਸ ਦੌਰਾਨ ਕੰਗਣਾ ਨੇ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਦੀ ਰਹਿਣ ਵਾਲੀ 87 ਸਾਲਾ ਬਜ਼ੁਰਗ ਮਹਿਲਾ ਕਿਸਾਨ ਮਹਿੰਦਰ ਕੌਰ ਨੂੰ 100-100 ਰੁਪਏ ਲੈ ਕੇ ਧਰਨਿਆਂ ਤੇ ਬੈਠਣ ਵਾਲੀ ਬੀਬੀ ਕਹਿ ਕੇ ਟਵੀਟ ਕੀਤਾ ਸੀ। ਇਸ ਦੇ ਖਿਲਾਫ ਮਹਿੰਦਰ ਕੌਰ ਬੀਬੀ ਕੋਰਟ ਚਲੀ ਗਈ ਤੇ ਕੋਰਟ ਜਾਣ ਤੋਂ ਬਾਅਦ ਇਹ ਪਹਿਲੂ ਸਾਡੇ ਸਾਹਮਣੇ ਆ ਗਿਆ ਤੇ ਹੁਣ ਸੁਪਰੀਮ ਕੋਰਟ ਚੋਂ ਇਹ ਰੱਦ ਕਰਾਉਣਾ ਚਾਹੁੰਦੀ ਸੀ ਕੰਗਣਾ ਰਣੌਤ, ਪਰ ਮਾਣਯੋਗ ਸੁਪਰੀਮ ਕੋਰਟ ਨੇ ਸਪਸ਼ਟ ਕਰਤਾ ਕਿ ਬਈ ਇਹ ਇਕੱਲਾ ਟਵੀਟ ਦਾ ਮਸਲਾ ਨਹੀਂ ਹੈ। ਬੀਬੀ ਜੀ, ਤੁਸੀਂ ਟਵੀਟ 'ਚ ਮਸਾਲਾ ਇੰਨਾ ਪਾਇਆ ਹੈ ਨਾ। ਕੰਗਣਾ ਨੂੰ ਵਿਵਾਦ 'ਚ ਰਹਿਣ ਦੀ ਆਦਤ ਹੈ, ਕਲੇਸ਼ ਛੇੜ ਕੇ ਰੱਖਣ ਦੀ ਆਦਤ। ਮਤਲਬ ਇਸ ਮੌਕੇ ਜਦੋਂ ਹਿਮਾਚਲ ਦੇ ਵਿੱਚ ਹੜ੍ਹਾਂ ਦੀ ਮਾਰ ਝੱਲੀ ਹਿਮਾਚਲ ਨੇ, ਤੇ ਉਹ ਹੱਸ ਕੇ ਇੱਕ ਦਿਨ ਦੱਸ ਰਹੀ ਹੈ, ਕੋਈ ਮੇਰੇ ਕੋਲ ਆਪਣਾ ਦਰਵਾਜ਼ਾ ਗਲ ਗਿਆ, ਕੋਈ ਮੇਰਾ ਖੇਤ ਰੁੜ ਗਿਆ, ਉਹ ਪਸ਼ੂ ਰੁੜ ਗਿਆ। ਕਹਿੰਦੇ ਇਹੋ ਜਿਹੇ ਮਸਲੇ ਕਿਉਂ ਹੁੰਦੇ? ਤਾਂ ਇਹ ਹੈ ਵੀ ਇਹ ਹੋਰ ਲੋਕ ਆਪਣਾ ਦਰਦ ਕਿਹਦੇ ਕੋਲ ਲੈ ਕੇ ਆਉਣ? ਤੁਹਾਨੂੰ ਚੁਣਿਆ ਕਾਹਦੇ ਲਈ ਹੈ? ਲੋਕ ਨੁਮਾਇੰਦੇ ਕਾਹਦੇ ਲਈ ਹੋ? ਕਦੇ ਥੱਪੜ ਕਾਂਡ ਵਾਪਰਦਾ ਇਹਦੇ ਨਾਲ, ਕਦੇ ਕੁਝ ਵਾਪਰਦਾ, ਕਦੇ ਇਹਨੂੰ ਆਪਣੀ ਹੀ ਪਾਰਟੀ ਵੱਲੋਂ ਝਾੜਾਂ ਪੈਂਦੀਆਂ ਕਿ ਚੁੱਪ ਰਹਿ, ਹੁਣ ਨਹੀਂ ਬੋਲਣਾ, ਉਹਦੇ ਬਾਵਜੂਦ ਵੀ। ਸੋ ਇੱਕ ਵਾਰ ਫਿਰ ਮਾਨਯੋਗ ਅਦਾਲਤ ਨੇ ਇਸ ਨੂੰ ਝਾੜਾਂ ਮਾਰਦਿਆਂ, ਇਸ ਨੂੰ ਇਹਦੀ ਝਟਕਾ ਦਿੰਦਿਆਂ ਕਹਿਤਾ ਕਿ ਤੇਰਾ ਮਾਨਹਾਨੀ ਵਾਲਾ ਮਾਮਲਾ ਰੱਦ ਨਹੀਂ ਹੋਏਗਾ। rahulgandhi ਵਿਰੋਧੀ ਧਿਰ ਦੇ ਲੀਡਰ ਨੇ, ਮੈਂਬਰ ਪਾਰਲੀਮੈਂਟ ਨੇ ਤੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੇ, ਤੇ ਵਿਰੋਧੀ ਧਿਰ ਦੇ ਲੀਡਰ ਦਾ ਰੁਤਬਾ ਕੈਬਨਿਟ ਮਿਨਿਸਟਰ ਵਰਗਾ ਹੁੰਦਾ ਹੈ, ਮਤਲਬ ਉਸ ਲੈਵਲ ਦਾ ਹੁੰਦਾ ਸਾਰਾ ਕੁਝ। ਲਗਭਗ ਪ੍ਰਧਾਨ ਮੰਤਰੀ ਤੋਂ ਬਾਅਦ ਜਿਹੋ ਜਿਹੀ ਸਿਕਿਉਰਿਟੀ ਅਮਿਤ ਸ਼ਾਹ ਹੋਰਾਂ ਨੂੰ, ਰਾਜਨਾਥ ਸਿੰਘ ਹੋਰਾਂ ਨੂੰ ਮਿਲੀ ਹੋਈ ਹੈ, ਲਗਭਗ ਉਹਦੇ ਬਰਾਬਰ ਦੀ ਸਿਕਿਉਰਿਟੀ rahulgandhi ਨੂੰ ਵੀ ਮਿਲੀ ਹੋਈ ਹੈ। ਉਹ ਸਾਰਾ ਉਹ ਜਿਹਾ ਤਾਮਝਾਮ। ਪਰ CRPF ਨੇ rahulgandhi ਨੂੰ ਵੀ ਚਿੱਠੀ ਲਿਖੀ ਹੈ ਤੇ ਇਹਨਾਂ ਦੀ ਪਾਰਟੀ ਦੇ ਪ੍ਰਧਾਨ ਖੜਗੇ ਨੂੰ ਵੀ ਚਿੱਠੀ ਲਿਖੀ ਹੈ, ਤੇ ਉਹ ਚਿੱਠੀ ਦੇ ਹਵਾਲੇ ਨਾਲ ਮੀਡੀਆ 'ਚ ਖਬਰਾਂ ਵੀ ਆ ਗਈਆਂ ਕਿ rahulgandhi ਜੀ ਸੁਰੱਖਿਆ ਨਿਯਮਾਂ ਦਾ ਪਾਲਣ ਨਹੀਂ ਕਰਦੇ। ਇਹ ਦੇਸ਼ 'ਚ ਵੀ ਕਈ ਥਾਂ ਸੁਰੱਖਿਆ ਘੇਰਾ ਤੋੜ ਕੇ ਵਿੱਚ ਚਲੇ ਜਾਂਦੇ ਨੇ। ਜਿਵੇਂ ਜਦੋਂ ਭਾਰਤ ਜੋੜੋ ਯਾਤਰਾ ਸੀ ਤਾਂ ਕਹਿੰਦੇ ਅੱਧਾ ਘੰਟਾ ਲੋਕਾਂ ਦੀ ਭੀੜ 'ਚ ਫਸ ਗਏ ਸੀਗੇ ਜੰਮੂ ਕਸ਼ਮੀਰ 'ਚ, ਜਾਂ ਬਿਹਾਰ ਦੀ ਯਾਤਰਾ ਦੌਰਾਨ ਹੈ ਨਾ, ਜਾਂ ਕੋਈ ਮੋਟਰਸਾਈਕਲ ਯਾਤਰਾ ਤੇ ਇੱਕ ਦਿਨ ਕੋਈ ਪੱਪੀਓ ਲੈ ਗਿਆ ਕਹਿੰਦੇ ਹੈ ਨਾ। ਸੋ ਇਸ ਤਰੀਕੇ ਕਹਿੰਦੇ ਜੀ ਖਤਰਾ ਖੜਾ। ਇਹੀ ਨਹੀਂ, ਉਹ ਕਹਿੰਦੇ 5-6 ਵਿਦੇਸ਼ ਯਾਤਰਾਵਾਂ ਕੀਤੀਆਂ ਤਾਜ਼ੀਆਂ ਇਸ ਸਾਲ ਦੇ ਦਰਮਿਆਨ ਹੀ, ਉਹ ਬਿਨਾਂ ਦੱਸੇ ਕੀਤੀਆਂ। ਉਹ ਕਹਿੰਦੇ ਕਿ ਇਹਦੀ ਅਗਾਊਂ ਸੂਚਨਾ ਸਾਨੂੰ ਹੋਣੀ ਜ਼ਰੂਰੀ ਹੈ ਤਾਂ ਕਿ ਉਹ ਜਿੱਥੇ ਵੀ ਜਾਣ ਅਸੀਂ ਉਹੋ ਜਿਹਾ ਸੁਰੱਖਿਆ ਪ੍ਰਬੰਧ ਕਰਨਾ ਹੁੰਦਾ, ਨਹੀਂ ਇਹ ਖਤਰਾ ਪੈਦਾ ਹੁੰਦਾ।
ਬਿਲਕੁਲ ਜੀ, ਸੀਆਰਪੀਐਫ ਦਾ ਇਹ ਪਹਿਲੂ ਬਹੁਤ ਵਾਜਬ ਹੈ ਕਿ ਤੁਸੀਂ ਮਤਲਬ ਵੱਡੇ ਲੀਡਰ ਹੋ, ਵਿਰੋਧੀ ਧਿਰ ਦੇ ਆਗੂ ਹੋ, ਹੈ ਨਾ, ਤੇ ਤੁਹਾਨੂੰ ਉਸ ਪੱਧਰ ਦੀ ਸੁਰੱਖਿਆ ਦਿੱਤੀ ਗਈ ਹੈ ਕਿਉਂਕਿ ਤੁਸੀਂ ਨਿਸ਼ਾਨੇ ਤੇ ਵੀ ਹੋ ਕਈ ਤਰ੍ਹਾਂ ਦੇ ਮੰਨ ਲਓ, ਤੇ ਇਸ ਲਈ ਕਿ ਤੁਹਾਡਾ ਜੀ ਦੱਸ ਕੇ ਜਾਣਾ, ਉਹਨਾਂ ਦਾ ਇਹ ਨੁਕਤਾ। ਪਰ ਕੁਝ ਕਹਿੰਦੇ ਵੀ ਹੁਣ rahulgandhi ਜੇ ਇਹਨਾਂ ਨੂੰ ਦੱਸ ਕੇ ਜਾਊਗਾ ਤਾਂ ਜਸੂਸੀ ਹੋਊਗੀ, ਵੀ ਇਹ ਤਰਕ ਅਗਲਿਆਂ ਦਾ, ਫਿਰ ਆਪਣੀ ਸਿਕਿਉਰਿਟੀ ਦਾ ਪ੍ਰਬੰਧ ਕਰ ਲਓ, ਫਿਰ ਸਿਕਿਉਰਿਟੀ ਛੱਡ ਦਿਓ। ਤੇ ਇਹ ਕੁਝ ਕਹਿੰਦੇ ਨਹੀਂ ਵੀ ਦੱਸ ਕੇ ਜਾਣਾ ਚਾਹੀਦਾ, ਕੁਝ ਕਹਿੰਦੇ ਨਹੀਂ ਵੀ ਅਗਲੇ ਦੀ ਮਰਜ਼ੀ ਹੈ, ਦੇਸ਼ ਵਿਦੇਸ਼ 'ਚ ਜਾਂਦਾ ਬੰਦਾ ਤਾਂ ਉਹ ਨਿੱਜੀ ਦੌਰਾ ਹੁੰਦਾ, ਉੱਥੇ ਇਹੀ ਜਿਹੀ ਸੂਚਨਾ ਨਹੀਂ ਹੋਣੀ ਚਾਹੀਦੀ। ਸੋ ਇਸ ਨੂੰ ਲੈ ਕੇ ਹੁਣ ਨਵੀਂ ਬਹਿਸ ਛਿੜੀ ਹੈ ਕਿ rahulgandhi ਨੂੰ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਜਾਂ ਆਪਣੀ ਮਰਜ਼ੀ ਨਾਲ ਉਹ ਜਿੱਥੇ ਨਿੱਜੀ ਦੌਰੇ ਤੇ ਜਾਣਾ ਚਾਹਣ ਉਹ ਬਿਨਾਂ ਦੱਸੇ ਜਾ ਸਕਦੇ ਨੇ। ਇਸ ਦੀ ਨਵੀਂ ਚਰਚਾ ਮੀਡੀਆ ਤੋਂ ਲੈ ਕੇ ਸਿਆਸੀ ਗਲਿਆਰਿਆਂ 'ਚ ਖੂਬ ਹੈ। ਬਹੁਤ ਬਹੁਤ ਸ਼ੁਕਰੀਆ।